ਏ ਭਾਈ ਜੀ ਜਿਹੜਾ ਔਰਲੇ ਪਾਸੇ ਭੱਜਿਆ ਇਹ ਪ੍ਰਧਾਨ ਮੰਤਰੀ ਭੱਜਿਆ ਪ੍ਰਧਾਨ ਮੰਤਰੀ ਤਾਰਾ ਸਿੰਘ ਬੌਧਰ ਵਰਿੰਦਰ ਸਮਾਣਾ ਬੰਦਾ ਸਮਾਣਾ ਸੋਨੀ ਸਮਾਣਾ ਜਿੰਟੂ ਢੱਟੀ ਲਓ ਭਾਈ ਜੀ ਇੱਕ ਵਾਰੀ ਭਾਈ ਜੀ ਤਾੜੀਆਂ ਮਾਰ ਕੇ ਸਵਾਗਤ ਕਰ ਦਿਓ ਪਿਛਲੇ 5 ਸਾਲ ਦਾ ਚੈਂਪੀਅਨ ਆ ਗਿਆ ਪ੍ਰਧਾਨ ਮੰਤਰੀ ਆ ਗਿਆ ਅੱਜ ਗੱਲਬਾਤ ਨਹੀਂ ਕੋਈ ਕਰਨੀ ਕਹਿੰਦਾ ਦਰਸ਼ਨ ਦੇਣੀ ਆ ਗਿਆ ਅੱਜ ਗੱਲਬਾਤ ਨਹੀਂ ਕੋਈ ਕਰਨੀ ਦਰਸ਼ਨ ਦੇਣੀ ਆ ਗਿਆ ਟਰੈਕਟਰਾਂ ਦਾ ਜੇ ਤੂੰ ਮੋਟਰਸਾਈਕਲਾਂ ਦਾ ਜੇ ਤੂੰ ਸੋਨੇ ਦੀਆਂ ਚੈਨੀਆਂ ਦਾ ਜੇ ਤੂੰ ਮੁੰਦਰੀਆਂ ਦਾ ਜੇ ਤੂੰ ਤੇ ਅੱਜ ਬਾਈ ਜੀ ਇੱਕ ਵਾਰੀ ਆ ਜਾਂਦਾ ਪ੍ਰਧਾਨ ਮੰਤਰੀ ਪਿਛਲੇ 5 ਸਾਲਾਂ ਦਾ ਚੈਂਪੀਅਨ ਚੱਲਿਆ ਵਾ ਪਹਿਲੀਆਂ 3 ਪੋਜੀਸ਼ਨਾਂ ਦੇ ਵਿੱਚ ਪਿਛਲੇ 5 ਸਾਲ ਦਾ ਟਿਕਿਆ ਤੇ ਪਿਛਲੇ 2 ਸਾਲ ਦਾ ਪਹਿਲੇ 2 ਨੰਬਰਾਂ 'ਚ ਟਿਕਿਆ ਹੋਇਆ ਵਾ ਪ੍ਰਧਾਨ ਮੰਤਰੀ ਅੱਜ ਚਾਂਦੀ ਦੀਆਂ ਟੋਪੀਆਂ ਜੀ ਤੂੰ ਚਾਂਦੀ ਦੀਆਂ ਨਾ ਕਰਾ ਇਹ ਤਾਂ ਹੀਰਾ ਸੋਨੇ ਦੀਆਂ ਚੜਾਉਣ ਵਾਲੀ ਗੱਲ ਹੋਈ ਪਈ ਆ ਸੋਨੇ ਦੀਆਂ ਟੋਪੀਆਂ ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਦਿਓ ਅੱਜ ਵੱਡਾ ਜੇਲਾ ਘਰੇ ਖੜਾ ਲਿਆ ਅੱਜ ਤਾਰਾ ਕਹਿੰਦਾ ਦੁਨੀਆ ਲਈ ਮੇਲਾ ਕਰਾਉਣਾ ਵਾ ਦੁਨੀਆ ਲਈ ਮੇਲਾ ਕਰਾਉਣਾ ਨਹੀਂ 2 ਮੋਟਰਸਾਈਕਲ ਘਰੇ ਹੀ ਰੱਖ ਲੈਣੇ ਸੀ ਇਹਨਾਂ ਨੇ ਦੋ ਮੋਟਰਸਾਈਕਲ ਘਰੇ ਹੀ ਰੱਖ ਲੈਣੇ ਸੀ ਸੋ ਵੱਡਾ ਸਤਿ ਆਜੋ ਬਾਜੀ ਇੱਕ ਜੱਗੇ ਆਜੋ ਅਰਸ਼ ਆਜੋ ਸਾਰੇ ਪ੍ਰਬੰਧਕ ਵੀਰ ਤੇ ਸਾਰੇ ਇੱਕ ਫੋਟੋ ਕਰਾ ਲਓ ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ ਕਰਾ ਲਓ ਸਤਿਕਾਰ ਸੋ ਵੱਡਾ ਧੰਨਵਾਦ ਆ ਬਾਜੀ ਵੱਡਾ ਸਤਿਕਾਰ ਆ ਕਹਿੰਦੇ ਬਾਜੀ ਹੁਣ ਚਾਂਦੀ ਦੀਆਂ ਨਹੀਂ ਰਹਿਣੀਆਂ ਪਹਿਲਾਂ ਹੀ ਲੋਕਾਂ ਦੀ ਨਜ਼ਰ ਤੋਂ ਬਚਾਇਆ ਹਾਂ ਸੋਨੇ ਦੀਆਂ ਚੜਾ ਕੇ ਪੰਗਾ ਨਾ ਲੈ ਲਿਓ ਕੋਈ ਲਓ ਬਾਜੀ ਤਾਰੇ ਵੀਰ ਇੱਕ ਤੁਸੀਂ ਹੋ ਜਾਓ ਤੁਸੀਂ ਹੋ ਜਾਓ ਤੁਸੀਂ ਦੋ 1100 ਰੁਪਈਆ ਬਾਈ ਜੀ ਸ਼ਗਨ ਇਹ ਤਾਰੇ ਦੌਧਰ ਨੂੰ ਮਾਰ ਦੋ ਬਾਈ ਜੀ ਤਾਲੀਆਂ ਇਹ ਮਾਨ ਸਤਕਾਰ ਹੁੰਦੇ ਆ ਇਹ ਮਾਨ ਸਤਕਾਰ ਹੁੰਦੇ ਆ ਇਹ ਖਿਡਾਰੀਆਂ ਦੇ ਹੁੰਦੇ ਆ ਦਿਲਦਾਰਾਂ ਦੇ ਹੁੰਦੇ ਆ ਇਹ ਯੋਧੇ ਸੂਰਬੀਰਾਂ ਦੀ ਧਰਤੀ ਰੰਗਲਾ ਪੰਜਾਬ ਸਿਖਰ ਹੋਇਆ ਪਿਆ ਸਿਖਰ ਉਧਰੋਂ ਗਰਜੰਟ ਦੇ ਬਾਪੂ ਨੇ ਵੀ ਮਾਇਆ ਕੱਢ ਲਈ ਬਟੂਆ ਪਾ ਲਿਆ ਡਾਲਰਾਂ ਨੂੰ ਹੱਥ ਪੈਂਦਾ ਕ ਮਾਇਆ ਨੂੰ ਹੱਥ ਪੈਂਦਾ ਗਊ ਦੇ ਜਾਇ ਨੂੰ ਇਹਨਾਂ ਨੇ ਵੀ ਵੱਡਾ ਮਾਨ ਸਤਕਾਰ ਦਿੱਤਾ ਵਾ ਸੋ ਵੱਡਾ ਸਿਖਰ ਹੋ ਗਿਆ Thank you.